So hey everyone, I hope ਕਿ ਤੁਸੀਂ ਸਾਰੇ ਚੰਗੇ, ਤੰਦਰੁਸਤ, ਮਜ਼ੇਦਾਰ ਹੋਵੋਗੇ ਆਪਣੇ ਆਪਣੇ ਘਰੇ। ਤੇ ਆਪਾਂ ਗਾਰਡਨ ਦੇ ਵਿੱਚ ਬੈਠੇ ਸੀ, ਕੁਝ ਟਾਈਮ ਦੇ ਲਈ ਆਏ ਸੀ ਆਪਣੇ। ਸ਼ਾਮ ਨੂੰ ਮੈਂ ਜਲਦੀ ਆ ਗਈ ਸੀ ਕੰਮ ਤੋਂ, ਸੋ that's why garden ਬਿਲਕੁਲ ਘਰ ਦੇ ਨੇੜੇ ਆ। ਤੇ ਜਿਵੇਂ ਕਿ ਤੁਸੀਂ I think ਮੇਰੀ ਇੰਸਟਾਗ੍ਰਾਮ ਰੀਲਸ ਦੇ ਉੱਪਰ ਦੇਖਿਆ ਹੋਏਗਾ ਕਿ ਮੈਨੂੰ ਸ਼ਾਇਰੀ ਦਾ ਥੋੜ੍ਹਾ ਜਿਹਾ ਭੂਤ ਸਵਾਰ ਹੋਇਆ ਹੋਇਆ। So I'm just share one new shayari with you guys. So I hope ਕਿ ਤੁਸੀਂ ਜ਼ਰੂਰ ਦੱਸਿਓ ਕਿ ਤੁਹਾਨੂੰ ਕਿੱਦਾਂ ਲੱਗਿਆ, ਹਨਾ। ਬਟ ਮੈਨੂੰ ਲਿਟਰਲੀ, ਮਤਲਬ ਮੈਨੂੰ ਇੱਦਾਂ ਨਹੀਂ ਪਤਾ ਕਿ ਮੇਰੇ ਮੂੰਹੋਂ ਉਹ ਸ਼ਬਦ ਕਿੱਦਾਂ ਲੱਗਣਗੇ ਤੇ but literally it's really heart touch. ਵਾਕਈ ਮਤਲਬ ਗੱਲਬਾਤ ਹੀ ਆ, ਹੈ ਨਾ, ਰਿਐਲਿਟੀ ਵੀ ਆ। ਤੇ ਚਲੋ ਆਪਾਂ ਸ਼ੇਅਰ ਕਰਦੇ ਹਾਂ, ਹੈ ਨਾ, ਉਹ ਚਾਰ ਚੰਦ ਲਾਈਨਾਂ, ਤੇ ਜੇ ਕਿਤੇ ਮੈਂ ਭੁੱਲ ਭੱਲ ਗਈ ਤਾਂ ਮੈਨੂੰ ਸ਼ਮਾ ਕੀਤਾ ਜਾਵੇ। So let's start. And starting ਦੇ ਵਿੱਚ ਕਿੱਦਾਂ ਸੀ? ਸਟਾਰਟਿੰਗ 'ਚ ਕਿੱਦਾਂ ਸੀਗੀ? ਹਾਂ, ਯਾਦ ਆ ਗਈ। ਓਕੇ, ਤੋ ਇਹ ਕਰਦੇ ਹਾਂ ਸਟਾਰਟ। ਜਿਨ੍ਹਾਂ ਤੇ ਲੋੜ ਤੋਂ ਵੱਧ ਵਿਸ਼ਵਾਸ, ਨੋ, ਸੌਰੀ, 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 ਜਿਨ੍ਹਾਂ ਤੇ ਲੋੜ ਤੋਂ ਵੱਧ ਯਕੀਨ ਕਰਿਆ, ਹਾਂਜੀ ਯਾਦ ਆ। ਜਿਨ੍ਹਾਂ ਤੇ ਲੋੜ ਤੋਂ ਵੱਧ ਯਕੀਨ ਕਰਿਆ, ਉਹੀ ਪਾਸਾ ਵੱਟ ਗਏ ਨੇ। ਆਪਣਾ ਆਪਣਾ ਕਹਿ ਕੇ ਮੈਨੂੰ ਮਾਰ ਧੋਖੇ ਦੀ ਸੱਟ ਗਏ ਨੇ। ਦਿਲ ਆਪੇ ਹੁਣ ਸਮਝ ਗਿਆ ਏ, ਤਾਈਓਂ ਕਿਸੇ ਤੇ ਵਿਸ਼ਵਾਸ ਨਹੀਂ ਬਣਦਾ। ਆਪਣਾ ਉੱਲੂ ਸਿੱਧਾ ਰੱਖੀਏ, ਇੱਥੇ ਕੋਈ ਕਿਸੇ ਦੀ ਆਸ ਨਹੀਂ ਬਣਦਾ, ਇੱਥੇ ਕੋਈ ਕਿਸੇ ਦੀ ਆਸ ਨਹੀਂ ਬਣਦਾ। ਵਾਕਈ ਸ਼ਿਵ ਕੁਮਾਰ ਬਟਾਲਵੀ ਦੇ ਆਪਾਂ ਚੈਨਲ ਤੋਂ ਚੱਕੀਆਂ ਨੇ ਇਹ ਲਾਈਨਾਂ ਤੇ ਵਾਕਈ ਬਹੁਤ ਹੀ ਜ਼ਿਆਦਾ ਕਲੈਰੀਫਿਕੇਸ਼ਨ, ਰਿਐਲਿਟੀ, ਟਰੁੱਥ ਤੇ ਬਹੁਤ ਜ਼ਿਆਦਾ ਮੈਨੂੰ ਤਾਂ ਦਿਲ ਨੂੰ ਟੱਚ ਕੀਤੀ ਹੈ ਜੀ। ਇੱਥੇ ਕੋਈ ਕਿਸੇ ਦੀ ਆਸ ਨਹੀਂ ਬਣਦਾ, ਹੈ ਨਾ। We have to do everything by yourself, by ourself. So it's really motivated lines for me. So ਇੱਕ ਨਵੀਂ ਲੈ ਕੇ ਵੀਡੀਓ ਜਲਦੀ ਹਾਜ਼ਰ ਹੋਵਾਂਗੇ, ਤੁਹਾਡੇ ਸਭ ਦੇ ਰੂਬਰੂ ਹੋਵਾਂਗੇ। ਤੇ ਗਾਰਡਨ ਦਾ ਵਿਊ ਤੁਸੀਂ ਦੇਖ ਸਕਦੇ ਹੋਗੇ ਤੇ ਮੈਨੂੰ ਤਾਂ ਬਹੁਤ ਵਧੀਆ ਲੱਗ ਰਿਹਾ ਹੈਗਾ। Wow, bye.